ਮੈਡਮ ਦੀ ਬਦਲੀ ਕਰੋ। ਮੈਡਮ ਦੀ ਬਦਲੀ ਕਰੋ। ਮੈਡਮ ਨੂੰ ਡਿਸਮਿਸ ਕੀਤਾ ਜਾਵੇ। ਮੈਡਮ ਨੂੰ ਡਿਸਮਿਸ ਕੀਤਾ ਜਾਵੇ। ਮੈਡਮ ਨੂੰ ਡਿਸਮਿਸ ਕੀਤਾ ਜਾਵੇ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਨੂੰ ਬੇਨਤੀ ਆ ਕਿ ਜਿਹੜੇ ਆਪਣੇ ਵੀਰ ਕੰਮਾਂ ਕਾਰਾਂ ਦੇ ਵਿੱਚ ਲੱਗੇ ਨੇ, ਹੱਥ ਜੋੜ ਕੇ ਬੇਨਤੀ ਆ ਕਿ ਸਮੂਹ ਨਗਰ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਧਰਨੇ ਦੇ ਵਿੱਚ ਦਾਖਲ ਹੋਵੋ, ਕਿਉਂਕਿ ਇਹ ਬੱਚਿਆਂ ਦਾ
ਸਰਕਾਰੀ ਸਕੂਲ ਦੀ ਪ੍ਰਿੰਸੀਪਲ ਨੇ ਗਲਤ ਸਰਟੀਫਿਕੇਟ ਬਣਾ ਕੇ ਘੱਟ ਆਮਦਨ ਦਾ ਆਪਣੀ ਬੇਟੀ ਦਾ ਲੈਂਦੀ ਸੀ ਵਜ਼ੀਫਾ, ਪਿੰਡ ਵਾਲਿਆਂ ਨੇ ਲਾ ਤਾ ਸਕੂਲ ਸਾਹਮਣੇ ਧਰਨਾ। ਬਟਾਲਾ ਨੇੜੇ ਸਰਕਾਰੀ ਸਕੂਲ ਜੋਹਲ ਨੰਗਲ ਵਿੱਚ ਉਸ ਵੇਲੇ ਹੰਗਾਮਾ ਸ਼ੁਰੂ ਹੋ ਗਿਆ, ਜਦੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਖਿਲਾਫ ਧਰਨਾ ਲਗਾ ਦਿੱਤਾ। ਪਿੰਡ ਵਾਸੀਆਂ ਨੇ ਸਕੂਲ ਦੇ ਗੇਟ ਸਾਹਮਣੇ ਇਕੱਠੇ ਹੋ ਕੇ ਪ੍ਰਿੰਸੀਪਲ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਪ੍ਰਿੰਸੀਪਲ ਨੇ ਘੱਟ ਆਮਦਨ ਦਾ ਸਰਟੀਫਿਕੇਟ ਨਕਲੀ ਬਣਾ ਕੇ ਆਪਣੀ ਬੇਟੀ ਦਾ ਵਜ਼ੀਫਾ ਲਿਆ ਹੈ ਅਤੇ ਹੋਰ ਵੀ ਗ੍ਰਾਂਟਾਂ ਦੇ ਵਿੱਚ ਕਈ ਘਪਲੇ ਕੀਤੇ ਨੇ। ਨਾਲ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਇਸ ਪ੍ਰਿੰਸੀਪਲ ਦੀ ਬਦਲੀ ਨਹੀਂ ਹੋ ਜਾਂਦੀ, ਕਿਉਂਕਿ ਇਸ ਨੇ ਕਈ ਬੱਚਿਆਂ ਦਾ ਹੱਕ ਖਾਧਾ ਹੈ।
ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਧੱਕੇਸ਼ਾਹੀ। Headmaster madam, headmaster madam.
Detail ਮੈਂ ਪਹਿਲਾਂ ਵੀ ਤੁਹਾਨੂੰ ਸੈਂਡ ਕੀਤੀ ਹੈ, ਬਸ 5-10 ਮਿੰਟ ਦਿਓ ਮੈਨੂੰ। ਓਕੇ ਮੈਮ, ਕਰ ਦਿੰਦੀ ਹਾਂ।
ਤਜਿੰਦਰ ਸਿੰਘ ਨਾਂ ਹੈ ਜੀ ਮੇਰਾ।
ਅੱਛਾ, ਕਿਉਂ ਸਕੂਲ ਦੇ ਬਾਹਰ ਕੀ ਬੈਠੇ, ਕੀ ਕਾਰਨ?
ਅਸੀਂ ਜੀ ਕਾਰਨ ਇਹ ਆ ਵੀ ਜਿਹੜੀ ਮੈਡਮ ਮੁੱਖ ਆਪਣੇ ਹੈਗੀ ਆ ਮੁੱਖ ਅਧਿਆਪਕਾ, ਇਹਨੇ ਆਪਣੀ ਗਲਤੀ ਨਾਲ ਆਂਦੀ ਆ ਮੇਰੇ ਕੋਲ ਵਜ਼ੀਫਾ ਲਿਆ ਗਿਆ ਬੇਟੀ ਆਪਣੀ ਦਾ। ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ। 9ਵੀਂ ਕਲਾਸ ਦਾ ਇਹਨੇ ਲੈ ਲਿਆ ਵਾ ਤੇ 10ਵੀਂ ਦਾ ਇਹਨੇ ਅਪਲਾਈ ਕੀਤਾ ਵਾ। ਤੇ ਸਾਡੇ ਜੀ 6 ਮੌਤਾਂ ਪਿੰਡ 'ਚ ਹੋਈਆਂ ਨੇ ਇਨਫੈਕਸ਼ਨ ਨਾਲ। ਤੇ ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜਿਹੜਾ ਨਲਕਿਆਂ ਦਾ ਪਾਣੀ ਆ, ਚਾਹੇ ਘਰ ਦਾ ਪਾਣੀ, ਉਹ ਨਹੀਂ ਪੀਣਾ।
ਅੱਜ ਧਰਨੇ ਦੀ ਗੱਲ ਕਰੋ, ਸਕੂਲ ਦੇ ਬਾਹਰ ਜਿਹੜਾ ਧਰਨਾ ਲੱਗਿਆ, ਗੱਲ ਉਹਦੀ ਕਰਦੇ ਆ।
ਹਾਂਜੀ।
ਇਨਫੈਕਸ਼ਨ ਦੀ ਗੱਲ ਬਾਅਦ ਚ ਕਰਦੇ ਆ। ਅੱਛਾ, ਕੀ ਕਾਰਨ?
ਆਰਓ ਵੀ ਖਰਾਬ ਹੈ ਇੱਥੇ ਜੀ, ਕੀਤਾ ਇਹਨੇ ਨਹੀਂ ਠੀਕ ਕਰਵਾਇਆ। ਅਸੀਂ ਤੁਹਾਨੂੰ ਵਿਖਾ ਸਕਦੇ ਹਾਂ ਜੀ।
ਹੋਰ ਸਕੂਲ ਦੇ ਜਿਹੜੇ ਅੱਜ ਬੈਠੇ ਆ ਸਕੂਲ ਦੇ ਖਿਲਾਫ ਧਰਨਾ, ਮੇਨ ਗੱਲ ਹੈ ਵਜ਼ੀਫੇ ਦੀ?
ਨਹੀਂ ਜੀ, ਸਕੂਲ ਦੇ ਵਿੱਚ ਜਿਹੜਾ ਗ੍ਰਾਂਟਾਂ ਆਈਆਂ ਨੇ, ਉਹ ਸਭ ਇਹਨੇ ਖੁਰਦ-ਬੁਰਦ ਕੀਤੀਆਂ। ਜੇ ਇਹਨੂੰ ਪੁੱਛਿਆ ਵੀ ਹਿਸਾਬ ਪੁੱਛਿਆ ਵਾ, ਤੇ ਅੱਗੋਂ ਆਂਦੀ ਤੁਸੀਂ ਕੌਣ ਹਿਸਾਬ ਲੈਣ ਵਾਲੇ, ਤੁਸੀਂ ਕੌਣ ਜੇ? ਅਸੀਂ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਐਸਐਸਪੀ ਦਫ਼ਤਰ, ਡੀਓ ਦਫ਼ਤਰ, 6 ਮਹੀਨੇ ਹੋ ਗਏ ਆ, ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਜੇ ਨਾ ਇਹਨਾਂ ਨੇ ਕਾਰਵਾਈ ਕੀਤੀ ਤੇ ਸਾਡਾ ਧਰਨਾ ਇਦਾਂ ਹੀ ਭੁੱਖ ਹੜਤਾਲ ਤੇ ਜਾਰੀ ਜਾਵਾਂਗੇ ਆਪਾਂ।
ਤੁਹਾਡੀਆਂ ਸ਼ਿਕਾਇਤਾਂ ਸਹੀ ਨੇ? ਕਿਉਂਕਿ ਕਾਰਵਾਈ ਨਹੀਂ ਹੋਈ।
ਸਾਡੇ ਕੋਲ ਵਿਦ ਪ੍ਰੂਫ ਹੈ ਜੀ।
ਫਿਰ ਕਾਰਵਾਈ ਕਿਉਂ ਨਹੀਂ ਹੋਈ? ਕਿੱਥੇ ਸਮਝਦੇ ਹੋ ਕਮੀ ਕਿੱਥੇ?
ਇਹ ਪ੍ਰਸ਼ਾਸਨ ਦੀ ਕਮੀ ਹੈ ਜੀ। ਪ੍ਰਸ਼ਾਸਨ ਜਿਹੜਾ ਵਾ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ। ਇਹਨੂੰ ਜੇ ਨਾ ਡਿਸਮਿਸ ਕੀਤਾ, ਨਾ ਕਾਰਵਾਈ ਕੀਤੀ, ਤੇ ਸਾਡਾ ਧਰਨਾ ਇਦਾਂ ਰਹੂਗਾ ਜੀ।
ਕਿੰਨੇ ਸਮੇਂ ਤੱਕ ਧਰਨਾ ਲੱਗਾ ਰਹੇ?
ਇਹ ਜਿੰਨੇ ਦਿਨ ਇਹਨੂੰ ਡਿਸਮਿਸ ਨਹੀਂ ਕਰਦੇ।
ਪੱਕੇ ਤੌਰ ਤੇ?
ਪੱਕੇ ਤੌਰ ਤੇ ਪਰਮਾਨੈਂਟ ਧਰਨਾ ਜੀ ਸਾਡਾ।
ਹਾਂਜੀ।
ਮੇਰਾ ਨਾਮ ਪ੍ਰਵੀਨ।
ਅੱਛਾ ਪ੍ਰਵੀਨ ਜੀ, ਅੱਜ ਸਕੂਲ ਦੇ ਬਾਹਰ ਬੈਠੇ ਹੋ, ਕੀ ਕਾਰਨ ਹੈ? ਚੇਅਰਮੈਨ ਹੋ ਤੁਸੀਂ ਸਕੂਲ ਦੇ, ਇੱਧਰ ਵੇਖੋ।
ਸਰ, ਮੇਰੀ ਇਹੋ ਹੀ ਮੰਗ ਵਾ ਵੀ ਇਹ ਜਿਹੜੇ ਆ ਸਾਰੇ ਮਤਲਬ ਕਿ ਆਪਣੇ ਜਿੰਨੇ ਵੀ ਘਪਲੇ ਕੀਤੇ ਆ, ਸਾਰਾ ਕੁਝ ਇਹਨਾਂ ਦੇ ਸਾਹਮਣੇ ਦੱਸ ਦੇਣ। ਤੇ ਦੂਜੀ ਗੱਲ ਆ, ਇਹਨਾਂ ਨੇ ਮੇਰੇ ਦੋ ਤਿੰਨ ਵਾਰੀ ਮਤਲਬ ਕਿ ਪਰਚੇ ਮੇਰੇ ਤੇ ਹੋ ਗਏ ਆ। ਹੁਣ ਮਤਲਬ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਤੈਨੂੰ ਕਾਨੂੰਨੀ ਤੌਰ ਤੇ ਵੇਖਣਾ ਵਾ ਵੀ ਤੇਰੇ ਤੇ ਮਤਲਬ ਕਿ ਉਹ ਜਿਹੜੇ ਆਉਂਦੇ ਆ ਵੀ ਸੰਮਣ ਆਏ ਆ, ਤੇ ਸੰਮਣਾਂ ਦੀ ਮੈਨੂੰ ਬੜੀ ਧਮਕੀ ਦਿੰਦੇ ਆ। ਮੈਨੂੰ ਬੜੇ ਮਾੜੇ ਸ਼ਬਦ ਬੋਲੇ। ਇੱਕ ਦਿਨ ਮੈਨੂੰ ਇੱਥੇ ਦਫ਼ਤਰ 'ਚ ਸੱਦ ਕੇ ਮੈਨੂੰ ਇਹ ਗੱਲ ਇਹਨਾਂ ਨੇ ਆਖੀ ਆ ਕਿ ਤੂੰ ਇਹਨਾਂ ਨੇ ਤਿੰਨ ਚਾਰ ਵਾਰੀ ਮੈਨੂੰ ਕਹਿੰਦੇ ਕਿ ਇਸ ਸਕੂਲ 'ਚੋਂ ਚੱਲ ਜਾ। ਮੈਂ ਕਿਹਾ ਮੈਂ ਨਹੀਂ ਇਸ ਸਕੂਲ 'ਚ ਜਾਣਾ, ਸਕੂਲ ਮੇਰੇ ਪਿੰਡ ਦਾ ਵਾ। ਮੈਂ ਇਹ 13 ਸਾਲ ਹੋ ਗਏ ਇੱਥੇ ਡਿਊਟੀ ਕਰਦੀ ਨੂੰ। ਇਹਨਾਂ ਨੇ ਮੈਨੂੰ ਕਹਿੰਦੇ ਤੂੰ ਬਹੁਤ ਬੇਸ਼ਰਮ ਵਾ।
ਅੱਛਾ, ਤੁਸੀਂ ਕਿਤੇ ਆਪਣੀ ਕਿੜ ਤੇ ਨਹੀਂ ਕੱਢਣ ਦੇ ਅੱਜ ਸਕੂਲ ਦੇ ਬਾਹਰ ਬਹਿ ਕੇ?
ਨਹੀਂ ਨਹੀਂ, ਮੈਨੂੰ ਕੋਈ ਨਹੀਂ ਇਹ ਗੱਲ ਇਤਰਾਜ਼ ਗਿਆ ਕਿ ਬਸ ਮੈਨੂੰ ਇੱਕ ਸਕੂਲ ਦੇ ਮੇਰੇ ਬੱਚੇ ਵੀ ਤਿੰਨ ਇੱਥੇ ਪੜ੍ਹਦੇ ਆ। ਇਹ ਮੈਂ ਸਕੂਲ ਦੇ ਨਾਤੇ ਕਿ ਮੈਨੂੰ ਕੋਈ ਨਹੀਂ ਆਪਣੀ ਇਤਰਾਜ਼ਗੀ ਕੋਈ ਨਹੀਂ ਆ। ਬਸ ਇਹੀ ਆ ਵੀ ਜਿੰਨੇ ਵੀ ਇੱਥੇ ਕਾਲੇ ਧੰਦੇ ਹੋਏ ਆ, ਸਾਰੇ ਇੱਥੇ ਲਾ ਕੇ ਜਾਣ। ਉਹ ਵੇਖੋ ਬਿਲਡਿੰਗ, ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਵੀ ਕਹਿੰਦੀ ਹਾਂ ਕਿ ਉਹ ਬਿਲਡਿੰਗ ਤੁਸੀਂ ਆਪ ਹੀ ਝਾਤੀ ਮਾਰ ਸਕਦੇ।
ਕਹਿੰਦੇ ਹੱਥ ਤੇ ਲਿਖ ਕੇ ਲੈ ਜਾਂਦੇ ਸੀ।
ਹਾਂ, ਮੈਂ ਲਿਖਿਆ, ਜਿੰਨੇ ਵੀ ਰੇਤ ਬਜਰੀ ਦੇ ਮੈਂ ਚੈੱਕ ਭਰਦੀ ਰਹੀ ਆ, ਚੈੱਕ ਤੇ ਸਾਈਨ ਹੁੰਦੇ ਰਹੇ, ਬਸ ਪੈਸੇ ਲਿਖ ਕੇ ਖੜਦੀ ਰਹੀ, ਪੈਸੇ ਵੀ ਅੱਜ ਇੰਨੇ ਦਾ ਚੈੱਕ ਅਸੀਂ ਭਰ ਦਿੱਤਾ ਵਾ।
ਚਲੋ, ਉਹ ਵੀ ਜ਼ਰੂਰੀ ਸੀ ਤੁਹਾਡੇ।
ਇਹ ਵੀ ਜ਼ਰੂਰੀ ਹੈ ਮੈਨੂੰ ਆਪਣੀ ਅੱਜ ਮੈਨੂੰ ਮਤਲਬ ਕਿ ਵੇਖੋ ਸਾਰੇ ਮੇਰੇ ਪਿੰਡ ਦੇ ਵਾਸੀ ਆ, ਮੈਨੂੰ ਅੱਜ ਲੋੜ ਵਾ। ਭਲਕੇ ਮੇਰੇ ਤੇ ਇਹ ਵੀ ਇਲਜ਼ਾਮ ਲਾ ਸਕਦੇ ਸੀ ਵੀ ਮਤਲਬ ਇਹਨਾਂ ਨੇ ਪੈਸੇ ਖਾਦੇ ਆ। ਜੇ ਮੇਰੇ ਕੋਲ ਅੱਜ ਸੱਚਾਈ ਹੈ ਵਾ ਤੇ ਇਹਨਾਂ ਨੇ ਇਹ ਮੈਨੂੰ ਕਹਿਤਾ ਵੀ ਲੈ ਕੇ ਖੜਦੀ, ਮੈਂ ਲੈ ਕੇ ਖੜਦੀ ਹਾਂ ਤੇ ਮਤਲਬ ਅੱਜ ਮੈਂ ਸੱਚਾਈ ਦੱਸ ਸਕਦੀ ਹਾਂ ਵੀ ਇੰਨੇ ਦੀ ਰੇਤ ਆਈ, ਇੰਨੇ ਦੀ ਬਜਰੀ ਆਈ, ਇੰਨੇ ਦਾ ਸੀਮਟ ਆਇਆ, ਇੰਨੀਆਂ ਤੇ ਦਿਹਾੜੀਆਂ ਲੱਗੀਆਂ, ਇੰਨੇ ਮਜ਼ਦੂਰ ਹੀ, ਇੰਨੇ ਹੀ ਇੱਥੇ ਮਿਸਤਰੀ ਲੱਗੇ।
ਦੇਖੋ, ਪੰਚਾਇਤ ਨੇ ਤਾਂ ਤੁਹਾਨੂੰ ਪੁੱਛਣਾ ਵਾ ਚੇਅਰਮੈਨ।
ਹਾਂਜੀ। ਇੰਨੇ ਮਿਸਤਰੀ ਲੱਗੇ, ਮੈਂ ਇੱਕ ਇੱਕ ਚੀਜ਼ ਦੀ ਇਹਦੀ ਨੋਟਿੰਗ ਕੀਤੀ ਆ।
ਹਾਂਜੀ, ਕਿਰਨ ਬਾਲਾ, ਹੈਡਮਿਸਟਰਸ ਸਰਕਾਰੀ ਹਾਈ ਸਕੂਲ ਜੋਹਲ ਨੰਗਲ।
ਤੁਹਾਡੇ ਖਿਲਾਫ ਪ੍ਰੋਟੈਸਟ ਹੋ ਰਿਹਾ ਕਿ ਤੁਸੀਂ ਨਕਲੀ ਸਰਟੀਫਿਕੇਟ ਬਣਾ ਕੇ ਆਪਣੇ ਬੱਚੇ ਦਾ ਵਜ਼ੀਫਾ ਲੈ ਰਹੇ ਹੋ, ਕੀ ਸੱਚਾਈ ਹੈ ਇਹਦੇ 'ਚ?
ਹਾਂਜੀ ਸਰ, ਇਸ ਚੀਜ਼ ਨੂੰ ਮੈਂ ਐਗਰੀ ਕਰਦੀ ਹਾਂ ਕਿ ਮੇਰੇ ਕੋਲ ਗਲਤੀ ਦੇ ਨਾਲ ਆਪਣੀ ਬੇਟੀ ਦਾ ਵਜ਼ੀਫਾ ਅਪਲਾਈ ਕੀਤਾ ਗਿਆ। ਸਾਨੂੰ ਗੌਰਮੈਂਟ ਵੱਲੋਂ ਬਹੁਤ ਪ੍ਰੈਸ਼ਰ ਸੀ। ਪਿੱਛੇ ਐਸਸੀ ਬੱਚਿਆਂ ਦਾ ਅਸੀਂ ਵਜ਼ੀਫਾ ਅਪਲਾਈ ਕੀਤਾ ਸੀ, 23 ਬੱਚੇ ਸੀ ਜਿਨ੍ਹਾਂ ਦੇ ਵਿੱਚ ਮੇਰੀ ਬੇਟੀ ਵੀ ਪੜ੍ਹਦੀ ਹੈ। ਔਰ ਕੋਈ ਵੀ ਅਧਿਆਪਕ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਨਹੀਂ ਲਗਾਉਂਦਾ। ਮੈਂ ਉਹਨੂੰ ਸਰਕਾਰੀ ਸਕੂਲ 'ਚ ਦਾਖਲ ਕਰਵਾਇਆ ਕਿਉਂਕਿ
ਹਾਂਜੀ ਜੀ।
ਮੈਂ ਬੈਨੀਫਿਟ ਲੈਣ ਲਈ ਉਹਨੂੰ ਦਾਖਲ ਨਹੀਂ ਸੀ ਕਰਵਾਇਆ, ਕਿਉਂਕਿ ਮੇਰੀ ਇਨਰੋਲਮੈਂਟ ਸਕੂਲ ਦੀ ਵਧੀ ਸੀ ਔਰ ਉਹਦੇ ਲਈ ਮੈਨੂੰ ਅਵਾਰਡ ਦਿੱਤਾ ਜਾਣਾ ਸੀ ਤੇ ਮੇਰਾ ਇੱਕ ਬੱਚਾ ਘਰ ਦਾ ਸੀ, ਇਸ ਕਰਕੇ ਮੈਂ ਆਪਣੀ ਬੱਚੀ ਨੂੰ 8ਵੀਂ ਵਿੱਚ ਇੱਥੇ ਦਾਖਲ ਕਰਵਾ ਦਿੱਤਾ ਔਰ 8ਵੀਂ ਤੋਂ ਲੈ ਕੇ ਉਹ 10ਵੀਂ ਤੱਕ ਇੱਥੇ ਹੀ ਪੜ੍ਹੀ। ਔਰ ਜੇਕਰ ਮੇਰੇ ਕੋਲ ਗਲਤੀ ਹੋਈ ਸੀ, ਇਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆ ਕੇ ਮੈਨੂੰ ਕਹਿੰਦੇ ਕਿ ਮੈਡਮ, ਤੁਹਾਡੇ ਕੋਲ ਵਜ਼ੀਫਾ ਜਿਹੜਾ ਬੱਚੀ ਦਾ ਅਪਲਾਈ ਹੋਇਆ ਗਲਤ ਹੋ ਰਿਹਾ, ਇਹ ਨਾ ਕਰੋ।
ਇਹਨਾਂ ਨੇ ਇਸ ਚੀਜ਼ ਨੂੰ ਕਰਨ ਦੀ ਬਜਾਏ ਮੇਰੀ ਬੇਟੀ ਦਾ ਰਿਕਾਰਡ ਚੋਰੀ ਕਰਕੇ FRI ਉਹਦੀ ਕਰਵਾਈ ਔਰ ਉਹਦੇ ਖਿਲਾਫ ਮੈਂ ਵੀ FRI ਕਰਵਾਈ ਕਿ ਇਹਨਾਂ ਨੇ ਮੇਰੇ ਸਕੂਲ ਦਾ ਰਿਕਾਰਡ ਚੋਰੀ ਕਿਉਂ ਕੀਤਾ।
ਕਿਹਨੇ ਚੋਰੀ ਕੀਤਾ ਔਰ ਕਦੋਂ ਕੀਤਾ?
ਇਹ ਰਿਕਾਰਡ ਤਜਿੰਦਰ ਸਿੰਘ ਨੇ ਚੋਰੀ ਕੀਤਾ ਔਰ ਤਜਿੰਦਰ ਸਿੰਘ ਨੇ ਹੀ ਜਿਹੜੀ FIR ਆਈ ਆ ਉਹ ਕਰਵਾਈ ਸੀ DSP Gurdaspur ਨੂੰ।
ਮੈਮ, ਤੁਸੀਂ ਕਿਹਾ ਕਿ ਮੇਰੇ ਕੋਲ ਗਲਤੀ ਨਾਲ ਹੋ ਗਿਆ।
ਹਾਂਜੀ।
ਇੱਕ ਰਿਪਿਊਟਡ ਪੋਸਟ ਤੇ ਤੁਸੀਂ ਬੈਠੇ ਹੋਏ ਹੋ, ਜ਼ਿੰਮੇਵਾਰੀ ਵਾਲੀ ਪੋਸਟ ਆ, ਇੰਨੇ ਸਕੂਲ ਦੇ ਬੱਚਿਆਂ ਨੂੰ ਤੁਸੀਂ ਸੰਭਾਲਦੇ ਹੋ, ਫਿਰ ਤੁਹਾਡੇ ਕੋਲ ਕਿਉਂ ਇਹ ਗਲਤੀ ਹੋਈ?
ਸਰ, ਮੈਂ ਇੱਕ ਇਨਸਾਨ ਆ, ਮੇਰੇ ਕੋਲ ਵੀ ਗਲਤੀ ਹੋ ਸਕਦੀ ਹੈ ਔਰ ਮੈਂ ਆਪਣੀ ਗਲਤੀ ਨੂੰ ਐਗਰੀ ਵੀ ਕਰ ਰਹੀ ਹਾਂ। ਔਰ ਸਰ, ਜੇ ਮੇਰੇ ਕੋਲ ਗਲਤੀ ਹੋਈ ਤੇ ਮੈਂ ਇਹਨੂੰ ਇੰਪਰੂਵ ਵੀ ਕੀਤਾ। ਮੈਂ ਆਪਣੀ ਬੇਟੀ ਦਾ ਖਾਤਾ ਕਲੋਜ਼ ਕਰਵਾ ਦਿੱਤਾ ਔਰ ਉਹਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਹੁਣ ਆਇਆ ਤੇ ਨਾ ਹੀ ਅੱਗੋਂ ਆਏਗਾ। ਔਰ ਉਹਦਾ ਜਿਹੜਾ ਇਨਕਮ ਸਰਟੀਫਿਕੇਟ ਬਣਿਆ ਸੀ ਉਹਦੇ ਪਾਪਾ ਦਾ, ਉਹ ਵੀ ਮੈਂ ਰੱਦ ਕਰਵਾ ਦਿੱਤਾ ਹੈ।
ਜਦੋਂ
ਜਦੋਂ ਰੌਲਾ ਪਿਆ ਉਦੋਂ ਆਪਾਂ ਇਹ ਕੀਤਾ, ਪਹਿਲਾਂ ਫਿਰ ਅਸੀਂ ਕਿਉਂ ਕੀਤਾ ਜਦੋਂ ਪਤਾ?
ਸਰ, ਮੈਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਕਿ ਇਹ ਚੀਜ਼ ਇਹਨਾਂ ਨੇ ਮੇਰੀ ਨੈਗੇਟਿਵਿਟੀ ਨੂੰ ਇੱਦਾਂ, ਮੇਰੀ ਗਲਤੀ ਨੂੰ ਇਹਨਾਂ ਨੇ ਮੇਰਾ ਨੈਗੇਟਿਵ ਪੁਆਇੰਟ ਬਣਾ ਦੇਣਾ। ਔਰ ਸਰ ਦੇਖੋ, ਜੇਕਰ ਇਹਨਾਂ ਨੂੰ ਇੱਦਾਂ ਲੱਗਿਆ ਕਿ ਮੇਰੇ ਕੋਲ ਗਲਤੀ ਹੋਈ ਹੈ, ਮੈਂ ਆਪਣੀ ਗਲਤੀ ਨੂੰ ਵੀ ਕਨਫੈਸ ਕਰ ਰਹੀ ਹਾਂ। ਔਰ ਉਹਨਾਂ ਨੇ ਜਿਹੜੀ ਰਿਪੋਰਟ ਕੀਤੀ, ਰਿਪੋਰਟ ਵੀ ਮੇਰੇ ਕੋਲ ਆ ਗਈ ਹੋਈ ਹੈ। ਉਹਨਾਂ ਨੇ ਵੀ ਇਹਨਾਂ ਨੂੰ ਸਿਫਾਰਿਸ਼ ਕੀਤੀ ਕਿ ਦਾਖਲ ਦਫ਼ਤਰ ਕਰਨ ਦੀ ਰਿਪੋਰਟ ਕੀਤੀ ਜਾਵੇ। ਸਰ, ਮੇਰੇ ਕੋਲ ਗਲਤੀ ਹੋਈ, ਮੈਂ ਮੰਨਦੀ ਹਾਂ, ਠੀਕ ਹੈ। ਔਰ ਕੋਈ ਵੀ ਬੱਚਾ ਮੈਂ ਵਜ਼ੀਫੇ ਤੋਂ ਵਾਂਝਾ ਨਹੀਂ ਰਹਿਣ ਦਿੰਦੀ। ਮੇਰਾ
ਪਰ ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਦੀ ਗਲਤੀ ਨਾਲ ਜਿਹੜੇ ਲੋੜਵੰਦ ਬੱਚੇ ਨੇ, ਜਿਹਨਾਂ ਨੂੰ ਜ਼ਰੂਰੀ ਵਜ਼ੀਫਾ ਚਾਹੀਦਾ ਹੁੰਦਾ, ਉਹਨਾਂ ਦਾ ਹੱਕ ਕਿਤੇ ਨਾ ਕਿਤੇ ਮਾਰਿਆ ਜਾਂਦਾ?
ਸਰ, ਮੈਂ ਕਿਸੇ ਬੱਚੇ ਦਾ ਹੱਕ ਨਾ ਕਦੀ ਮਾਰਿਆ, ਨਾ ਮਾਰਾਂਗੀ ਔਰ ਨਾ ਹੀ ਮਾਰਨ ਦੇਵਾਂਗੀ।
ਕਿੰਨਾ ਸਮਾਂ ਤੁਹਾਡੀ ਬੇਟੀ ਨੂੰ ਵਜ਼ੀਫਾ ਲੈਂਦਿਆਂ ਹੋ ਗਿਆ?
ਵਜ਼ੀਫਾ ਸਰ ਉਹਦਾ 9th class ਵਿੱਚ ਆਇਆ ਸੀ 3500 ਰੁਪਈਆ। ਉਹ ਵੀ ਉਦੋਂ ਉਹਦਾ ਇਨਕਮ ਸਰਟੀਫਿਕੇਟ ਬੇਸਡ ਨਹੀਂ ਸੀ ਹੈਗਾ। ਮੈਂ ਇਹ ਵੀ ਕਿਹਾ ਕਿ ਜੇਕਰ ਹੈ ਇਹ ਚੀਜ਼ ਹੋਈ ਇੱਦਾਂ, 3500 ਰੁਪਈਆ ਹੈ, ਉਹ ਵੀ ਉਹਨਾਂ ਨੂੰ ਰਿਵਰਟ ਕਰ ਦਿੱਤਾ ਜਾਏਗਾ। ਹੁਣ ਜਿਹੜਾ ਵਜ਼ੀਫਾ ਆਉਣਾ ਸੀ ਉਹ ਨਹੀਂ ਆਇਆ ਕਿਉਂਕਿ ਉਹਦਾ ਮੈਂ ਖਾਤਾ ਜਿਹੜਾ ਕਲੋਜ਼ ਕਰਵਾ ਦਿੱਤਾ।
ਜਿਹੜੇ ਹੁਣ ਪ੍ਰੋਟੈਸਟ ਕਰਦੇ ਪਏ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ। ਉਹਨਾਂ ਸਾਰਿਆਂ ਦੇ ਵਜ਼ੀਫੇ ਅਪਲਾਈ ਕੀਤੇ ਆ। ਵਜ਼ੀਫਾ ਸਰਕਾਰ ਦਾ ਦੇਣਾ ਕੰਮ ਹੈ, ਮੇਰਾ ਕੰਮ ਹੈ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਉਣਾ ਔਰ ਜੋ ਉਹਨਾਂ ਦੀਆਂ ਲੋੜਾਂ ਉਹਨਾਂ ਨੂੰ ਪੂਰੀਆਂ ਕਰਵਾਉਣਾ। ਔਰ ਕਾਫੀ ਬੱਚਿਆਂ ਦਾ ਵਜ਼ੀਫਾ ਆਇਆ ਵੀ ਹੈ। ਔਰ ਰਹੀ ਗੱਲ ਮੇਰੀ ਬੇਟੀ ਦੀ, ਮੇਰੀ ਬੇਟੀ ਦਾ ਵਜ਼ੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਤੇ ਨਾ ਇਹਦਾ ਕਦੀ ਵੀ ਮਿਸਯੂਜ਼ ਕੀਤਾ ਜਾਏਗਾ।
ਧੰਨਵਾਦ।
ਹਾਂਜੀ, ਮੇਰੀ ਵੀ ਇਹਦੇ ਲਈ ਗੱਲ ਸੁਣੀ ਜਾਏ।
ਜੀ ਜੀ ਇੱਕ ਜੀ।
ਹਾਂਜੀ ਸਰ, ਇਹਨਾਂ ਨੇ ਵਜ਼ੀਫੇ ਦੀ ਗੱਲ ਨੂੰ ਹਾਈਲਾਈਟ ਕੀਤਾ ਕਿਉਂਕਿ ਇਹਨਾਂ ਨੂੰ ਲੱਗਿਆ ਕਿ ਇਹ ਮੈਡਮ ਦਾ ਵੀਕ ਪੁਆਇੰਟ ਹੈ, ਇਹਨੂੰ ਹਾਈਲਾਈਟ ਕੀਤਾ ਜਾਵੇ। ਸਰ, ਇਹ ਨਕਲ ਕਰਵਾਉਣ ਲਈ ਮੇਰੇ ਕੋਲ ਇੱਥੇ ਆਏ ਕਿ ਮੈਡਮ ਬੱਚਿਆਂ ਨੂੰ ਨਕਲ ਕਰਵਾਓ। ਕੀ ਇਹਨਾਂ ਦਾ ਰਾਈਟ ਹੈਗਾ ਨਕਲ ਕਰਵਾਉਣਾ? ਅਸੀਂ ਇੱਥੇ ਨਕਲ ਕਰਵਾਉਣ ਲਈ ਇੰਨੀ ਇੰਨੀ ਤਨਖਾਹ ਨਹੀਂ ਲੈ ਰਹੇ। ਅਸੀਂ ਬੱਚਿਆਂ ਨੂੰ ਪੜ੍ਹਾਉਣਾ, ਅਸੀਂ ਬੱਚਿਆਂ ਦਾ ਫਿਊਚਰ ਬਣਾਉਣਾ। ਜਦੋਂ ਇਹ ਆਪ ਗਲਤੀਆਂ ਕਰਦੇ ਆ, ਤੇਜਿੰਦਰ ਸਿੰਘ ਲੇਲ ਸੈਂਟਰ 'ਚ ਖੁਦ ਮੇਰੇ ਕੋਲ ਉੱਥੇ ਆਇਆ ਸੀ ਕਿ ਮੈਡਮ ਬੱਚਿਆਂ ਦੀ ਨਕਲ ਕਰਵਾਓ।
ਕਿਤੇ ਇਸੇ ਗੱਲ ਦੇ ਇਸ਼ੂ ਤੇ ਨਹੀਂ ਤੁਸੀਂ ਨਕਲ
ਹਾਂ ਸਰ, ਮੇਨ ਮੁੱਦਾ ਇਹੀ ਹੈ, ਮੇਨ ਮੁੱਦਾ ਇਹੀ ਹੈ, ਮੇਨ ਕਾਰਨ ਇਹੀ ਹੈ ਕਿ ਮੈਂ ਕਿਸੇ ਵੀ ਸੈਂਟਰ ਦੇ ਵਿੱਚ ਨਕਲ ਨਹੀਂ ਹੋਣ ਦਿੰਦੀ, ਨਾ ਮੈਨੂੰ ਪਸੰਦ ਹੀ ਇਹ ਚੀਜ਼, ਕਿਉਂਕਿ ਸਾਡਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਮਿੱਠਾ ਜ਼ਹਿਰ ਨਹੀਂ ਦੇਣਾ। ਇਹ ਫਿਰ ਬਾਅਦ ਦੇ ਵਿੱਚ ਮੈਨੂੰ ਬਾਰ-ਬਾਰ ਕੋਈ ਨਾ ਕੋਈ ਕੰਪਲੇਂਟ ਪਾ ਕੇ ਮੈਨੂੰ ਹਰਾਸ ਕਰਦੇ ਰਹਿੰਦੇ ਆ। ਮੈਂ ਇਹਨਾਂ 'ਤੇ ਸਰ ਕੋਰਟ ਕੇਸ ਵੀ ਕੀਤਾ ਹੋਇਆ, ਮੈਂ ਇਹਨਾਂ 'ਤੇ FIR ਵੀ ਕੀਤੀ ਹੋਈ ਹੈ। ਮੈਂ ਇਹਨਾਂ ਨੂੰ, ਇਹ ਚਾਰ ਬੰਦੇ ਆ ਸਰ ਪਿੰਡ ਦੇ ਵਿੱਚ, ਤੇਜਿੰਦਰ ਸਿੰਘ, ਗੁਰਦੇਵ ਲਾਲ, ਸੁਖਵਿੰਦਰ ਸਿੰਘ ਤੇ ਰਾਮ ਸਿੰਘ, ਇਹ ਚਾਰ ਬੰਦੇ ਆ। ਇੱਕ ਜਿਹੜੇ ਦੋ ਤਿੰਨ ਇਹਨਾਂ ਨੇ ਹੋਰ ਆਪਣੇ ਨਾਲ ਰਲਾਏ ਹੋਏ ਆ, ਉਹ ਹੈਗੇ ਚੱਕਵੇਂ ਚੁੱਲ੍ਹੇ। ਉਹਨਾਂ ਨੇ ਮੈਨੂੰ ਵੀ ਕਿਹਾ ਸੀ, ਮੈਡਮ ਜਦੋਂ ਤੁਸੀਂ ਇਹਨਾਂ ਦੇ ਖਿਲਾਫ ਕੰਪਲੇਂਟ ਕਰੋਗੇ ਅਸੀਂ ਸਾਈਨ ਕਰਾਂਗੇ। ਹੁਣ ਇਹਨਾਂ ਨੇ ਕੰਪਲੇਂਟ ਕੀਤੀ, ਇਹਨਾਂ ਨੇ ਸਾਈਨ ਕਰ ਦਿੱਤੇ। ਮੈਂ 9 ਬੰਦੇ ਆ ਜਿਨ੍ਹਾਂ ਦੇ ਖਿਲਾਫ ਕੋਰਟ ਕੇਸ ਕੀਤਾ ਹੋਇਆ, ਔਰ ਵਿੱਚ ਹੀ ਪ੍ਰਵੀਨ ਜਿਹੜੀ ਚੇਅਰਮੈਨ, ਉਹ ਸਾਰੀ ਜਿਹੜੀ ਲੀਕੇਜ ਹੈ ਸਕੂਲ ਦੀ ਉਹਨਾਂ ਤੱਕ ਕਰਦੀ ਹੈ। ਉਹ ਹੱਥ ਤੇ ਲਿਖ ਕੇ ਲੈ ਜਾਂਦੀ ਹੈ, ਘਰ ਉਹਨੇ ਕਾਪੀ ਲਗਾਈ ਹੋਈ ਹੈ, ਉਹ ਕਾਪੀ ਇਹਨਾਂ ਅੱਗੇ ਕਰ ਦਿੰਦੀ ਹੈ, ਉਹਦੇ ਬੇਸ ਤੇ ਕੰਪਲੇਂਟਾਂ ਕਰਦੇ ਆ। ਮੈਂ ਸੱਚੀ ਹਾਂ, ਰਵਾਂਗੀ ਔਰ ਇਹਨਾਂ ਦੇ ਨਾਲ ਇੱਦਾਂ ਹੀ ਲੜਦੀ ਰਹਾਂਗੀ।